ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਜੀ, ਜਿਹਦੇ ਵਿੱਚ ਆਪਾਂ ਦੇਖਾਂਗੇ ਸਪੈਸ਼ਲ ਪਸ਼ਮੀਨਾ ਦੇ ਵਰਕ ਵਾਲੇ ਸੂਟ ਹੋਣੀ ਹੈ ਔਰ ਡਿਸਕਾਊਂਟ ਦੇ ਵਿੱਚ ਹੋਣੀ ਹੈ। ਆਓ ਦੇਖਦੇ ਹਾਂ ਜੀ, ਆਪਣੇ ਅੱਜ ਪਸ਼ਮੀਨਾ ਦੇ ਸੂਟ ਹੋਣਗੇ ਜਿਨ੍ਹਾਂ ਦੇ ਨਾਲ ਤੁਸੀਂ ਦੁਪੱਟਾ ਜਿਹੜਾ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਆ ਗਿਆ ਆਪਣਾ ਪਹਿਲਾ ਸੂਟ, ਬਹੁਤ ਸੋਹਣਾ ਕਲਰ ਹੈ ਜੀ, ਰਸਟ ਸ਼ੇਡ ਹੈ, ਪਸ਼ਮੀਨੇ ਦੇ ਉੱਪਰ ਹੈ, ਕੋਈ ਬੁਰ ਨਹੀਂ ਆਊਗੀ, ਸਟੱਫ ਫਾਈਨ ਰਹੂਗਾ, ਵਿੰਟਰ ਵੇਅਰ ਸਟੱਫ ਰਹੂਗਾ ਆਪਣਾ, ਬਹੁਤ ਸੋਹਣਾ ਪਸ਼ਮੀਨਾ। ਸ਼ਰਟ ਦੇ ਫਰੰਟ ਤੇ ਸਾਰੇ ਤੇ ਬੂਟੀਆਂ ਆ ਜਾਣਗੀਆਂ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ ਰਸਟ ਦੇ ਨਾਲ। ਇਹਦੇ ਵਿੱਚ ਆਪਣਾ ਸਲੀਵਸ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆਊਗਾ ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ ਜੀ। ਪਲੱਸ ਆਪਣਾ ਬਾਟਮ ਦੇ ਉੱਪਰ ਆ ਜਾਊਗਾ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਆ, ਤੁਸੀਂ ਪਸ਼ਮੀਨਾ ਸਿਲਕ ਦੇ ਦੁਪੱਟੇ ਵੀ ਬਹੁਤ ਸੋਹਣੇ ਰੈਡੀ ਕਰਵਾ ਸਕਦੇ ਹੋ। ਤੇ ਇਹਦਾ ਜਿਹੜਾ ਪ੍ਰਾਈਸ ਹੈ ਸਤਾਰਾਂ ਸੌ ਪਚੱਤਰ ਰਹੂਗਾ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਸੂਟ ਆ ਗਿਆ ਜੀ, ਪਸ਼ਮੀਨੇ ਦੇ ਵਿੱਚ ਹੈ, ਬਰੀਕ ਜਿਹੀ ਚੈੱਕ ਦੇ ਵਿੱਚ, ਕਲਰ ਬਹੁਤ ਸੋਹਣਾ ਹੈਗਾ, ਪਿੰਕ ਕਲਰ ਹੈ, ਰਾਣੀ ਜਿਹਾ ਸ਼ੇਡ ਬਹੁਤ ਸੋਹਣਾ ਹੈਗਾ, ਵਿੱਚ ਬਰੀਕ ਬਰੀਕ ਚੈੱਕ ਰਹੂਗੀ, ਸਟੱਫ ਫਾਈਨ ਰਹੂਗਾ, ਕੋਈ ਬੁਰ ਨਹੀਂ ਆਊਗੀ। ਸ਼ਰਟ ਦੇ ਫਰੰਟ ਤੇ ਸਾਰੇ ਤੇ ਵਰਕ ਆ ਜਾਊਗਾ, ਉੱਪਰ ਤੱਕ ਬੂਟੀ ਆਊਗੀ, ਘੇਰੇ ਤੇ ਆਪਣੇ ਬੇਲ ਆ ਜਾਊਗੀ ਔਰ ਸਲੀਵਸ ਦੇ ਉੱਪਰ ਆ ਜਾਊ। ਪ੍ਰਾਈਸ ਰਹੂਗਾ ਜੀ ਚੌਦਾਂ ਸੌ ਪੰਜਾਹ, ਸਟੱਫ ਫਾਈਨ ਰਹੂਗਾ। ਇਸ ਤੋਂ ਨੈਕਸਟ ਆਪਣੇ ਕੋਲ ਇਹ ਆ ਗਿਆ ਜੀ, ਕਾਫੀ ਜਿਹਾ ਸ਼ੇਡ ਹੈ, ਵਿੱਚ ਸੈਲਫ ਰਹੂਗਾ, ਬਰੀਕ ਪ੍ਰਿੰਟ ਹੈ, ਬਹੁਤ ਸੋਹਣਾ ਸਟੱਫ ਹੈਗਾ। ਸਟੱਫ ਆਪਣਾ ਰਹੂ ਜੀ ਇਟਾਲੀਅਨ ਵੂਲ ਦਾ ਰਹੂਗਾ, ਘੇਰੇ ਦੇ ਉੱਪਰ ਵਰਕ ਆ ਜਾਊਗਾ, ਬਹੁਤ ਸੋਹਣਾ ਸਟੱਫ ਰਹਿੰਦਾ ਵਿੰਟਰ ਦਾ ਇਹ ਵਾਲਾ ਇਟਾਲੀਅਨ ਵੂਲ ਸਟੱਫ। ਸਲੀਵਸ ਦੇ ਉੱਪਰ ਆ ਜਾਊਗਾ, ਵਿਦਆਊਟ ਲਾਈਨਿੰਗ ਬਣੂਗਾ, ਬੁਰ ਨਹੀਂ ਆਊਗਾ, ਸਟੱਫ ਇਦਾਂ ਹੀ ਰਹੂਗਾ, ਮੁਲਾਇਮ ਹੁੰਦਾ ਇਹ ਸਟੱਫ। ਬਹੁਤ ਸੋਹਣਾ ਪ੍ਰਿੰਟ ਹੈ, ਪ੍ਰਿੰਟ ਦੇ ਉੱਪਰ ਆਪਾਂ ਘੇਰੇ ਦੇ ਉੱਪਰ ਤੇ ਸਲੀਵਸ ਦੇ ਉੱਪਰ ਵਰਕ ਕੀਤਾ ਜੀ। ਪ੍ਰਾਈਸ ਰਹੂਗਾ ਸਤਾਰਾਂ ਸੌ ਪੰਜਾਹ। ਇਸ ਤੋਂ ਨੈਕਸਟ ਆ ਗਿਆ ਜੀ ਆਪਣੇ ਕੋਲੇ ਇਹ ਸੂਟ ਹੈ, ਵਿੰਟਰ ਸਟੱਫ ਦੇ ਵਿੱਚ ਹੈਗਾ, ਵਿਦਆਊਟ ਲਾਈਨਿੰਗ ਬਣੂਗਾ ਤੇ ਸ਼ਰਟ ਦੇ ਫਰੰਟ ਤੇ ਸੈਂਟਰ ਦੇ ਵਿੱਚ ਫਲਾਰ ਆ ਜਾਊਗਾ, ਉੱਪਰ ਦੋ ਇਹ ਡਿਜ਼ਾਈਨਿੰਗ ਹੈਗੀ ਤੇ ਸਲੀਵਸ ਦੇ ਉੱਪਰ ਆ ਜਾਊਗਾ ਵਰਕ। ਸਟੱਫ ਬਹੁਤ ਸੋਹਣਾ, ਬੇਬੀ ਪਿੰਕ ਕਲਰ ਰਹੂਗਾ ਜੀ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਪੰਦਰਾਂ ਸੌ। ਇੱਕ ਫਰੋਜ਼ੀ ਕਲਰ ਆ ਗਿਆ ਜੀ ਪਸ਼ਮੀਨੇ ਦੇ ਵਿੱਚ, ਸਟੱਫ ਫਾਈਨ ਹੈਗਾ, ਕੋਈ ਬੁਰ ਨਹੀਂ ਆਊਗਾ। ਸ਼ਰਟ ਦੇ ਫਰੰਟ ਤੇ ਸਾਰੇ ਤੇ ਆਪਣੇ ਤੇ ਫਲਾਰ ਆ ਜਾਣਗੇ, ਬਹੁਤ ਸੋਹਣਾ ਵਰਕ ਹੈ, ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਇਸ ਤੋਂ ਨੈਕਸਟ ਹੀ ਆਪਣਾ ਆ ਜਾਊਗਾ ਸਲੀਵਸ ਦੇ ਉੱਪਰ, ਪੂਰਾ ਹੈਵੀ ਡਿਜ਼ਾਈਨ ਹੈ ਜਿਹੜਾ ਆਪਣਾ ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪਚੱਤਰ।
ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਸੂਟ ਆ ਜਾਊਗਾ ਜੀ, ਬਹੁਤ ਸੋਹਣਾ ਰੈਡੀ ਹੋਇਆਗਾ, ਸਟੱਫ ਬਹੁਤ ਸੋਹਣਾ, ਰਾਮਟੈਕਸ ਦਾ ਸਟੱਫ ਰਹੂਗਾ ਜੀ। ਰਾਮਟੈਕਸ ਦਾ ਪਸ਼ਮੀਨਾ ਸਿਲਕ ਰਹੂਗਾ, ਪਸ਼ਮੀਨੇ ਦੇ ਵਿੱਚ ਵਿਦਆਊਟ ਲਾਈਨਿੰਗ ਰਹੂਗਾ ਸਟੱਫ, ਪਿਓਰ ਪਸ਼ਮੀਨੇ ਦੇ ਵਿੱਚ ਡਬਲ ਟੋਨ ਵਾਲਾ ਪਸ਼ਮੀਨਾ ਆਉਂਦਾ ਜੀ ਰਾਮਟੈਕਸ ਦਾ। ਇਹਦੇ ਵਿੱਚ ਆਪਣੇ ਕੋਲ ਪਲੇਨ ਸੂਟ ਵੀ ਆਏ ਨੇ ਹੁਣ, ਉਹਨਾਂ ਦੇ ਉੱਪਰ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋਗੇ। ਇਹ ਆ ਗਿਆ ਜੀ ਬਾਟਮ ਦੇ ਵਿੱਚ ਵਰਕ, ਬਾਟਮ ਤੇ ਵਰਕ, ਤੇ ਇਹ ਆ ਜੂਗੀ ਆਪਣੀ ਸ਼ਰਟ। ਇਹ ਸਟੱਫ ਬਹੁਤ ਜ਼ਿਆਦਾ ਫਾਈਨ ਹੁੰਦਾ ਹੈਗਾ। ਘੇਰੇ ਦੇ ਉੱਪਰ ਆ ਜੂਗਾ ਵਰਕ। ਪਿਛਲੀ ਸਰਦੀ ਵੀ ਆਪਾਂ ਨੂੰ ਇਸ ਸਟੱਫ ਦੇ ਕਾਫੀ ਆਰਡਰ ਆਉਂਦੇ ਸੀਗੇ। ਸਲੀਵਸ ਦੇ ਉੱਪਰ ਆਊਗਾ ਵਰਕ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪਚੱਤਰ। ਇਸ ਤੋਂ ਨੈਕਸਟ ਆਪਣਾ ਇਹ ਵਾਲਾ ਆ ਗਿਆ ਜੀ ਸੂਟ। ਬਹੁਤ ਸੋਹਣਾ ਗੋਟੇ ਦਾ ਕੰਮ ਹੋਇਆ ਇਹਦੇ ਉੱਪਰ, ਗੋਟੇ ਪੱਤੀ ਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਪਸ਼ਮੀਨੇ ਦਾ ਸੂਟ ਹੈ ਜੀ, ਚੈੱਕ ਦੇ ਵਿੱਚ ਬਹੁਤ ਸੋਹਣਾ ਸਟੱਫ ਰਹੂਗਾ। ਨੈਕ ਦੇ ਉੱਪਰ ਪੂਰਾ ਹੈਵੀ ਡਿਜ਼ਾਈਨ ਹੈਗਾ, ਬਹੁਤ ਸੋਹਣਾ ਕੰਮ ਹੋਇਆ ਨੈਕ ਦੇ ਉੱਪਰ। ਸ਼ਰਟ ਦੇ ਘੇਰੇ ਤੇ ਜਿਹੜੀਆਂ ਬੂਟੀਆਂ ਆ ਜਾਣਗੀਆਂ, ਘੇਰੇ ਦੇ ਉੱਪਰ ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਸਲੀਵਸ ਦੇ ਉੱਪਰ ਆ ਜਾਊਗਾ ਤੇ ਆਪਣਾ ਬਾਟਮ ਦੇ ਉੱਪਰ ਵੀ ਆਊਗਾ। ਪ੍ਰਾਈਸ ਰਹੂਗਾ ਜੀ ਇੱਕੀ ਸੌ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ ਤੇ ਜਿਹੜਾ ਆਪਣਾ ਸਟੱਫ ਹੈਗਾ, ਇਹਦੇ ਉੱਪਰ ਕੋਈ ਬੁਰ ਵਗੈਰਾ ਨਹੀਂ ਆਊਗਾ, ਬਹੁਤ ਸੋਹਣਾ ਸਟੱਫ ਰਹੂਗਾ। ਹਾਂਜੀ, ਇਹ ਵੀ ਆ ਗਿਆ ਆਪਣਾ ਪਸ਼ਮੀਨੇ ਦੇ ਵਿੱਚ। ਇਹ ਵਾਲਾ ਡਿਜ਼ਾਈਨ ਆਪਣਾ ਪਸ਼ਮੀਨੇ ਦੇ ਸੂਟਾਂ ਦੇ ਉੱਪਰ ਹਿੱਟ ਗਿਆ ਸੀ। ਘੇਰੇ ਦੇ ਉੱਪਰ ਵਰਕ ਆਉਂਦਾ ਹੈਗਾ, ਘੇਰੇ ਦੇ ਉੱਪਰ ਇੱਕ ਆ ਜਾਊਗਾ ਜੀ ਆਪਣਾ ਸਲੀਵਸ ਦੇ ਉੱਪਰ। ਸਲੀਵਸ ਦੇ ਉੱਪਰ ਪਸ਼ਮੀਨਾ ਸਟੱਫ ਹੈ, ਵਿਦਆਊਟ ਲਾਈਨਿੰਗ ਬਣੂਗਾ, ਬੁਰ ਨਹੀਂ ਆਊਗਾ, ਸਟੱਫ ਫਾਈਨ ਰਹੂਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪਚੱਤਰ। ਹਾਂਜੀ, ਇਹ ਆ ਗਿਆ ਜੀ ਆਪਣਾ ਕਾਫੀ ਜਿਹਾ ਸ਼ੇਡ ਹੈ ਜਿਹੜਾ ਚਾਕਲੇਟ ਸ਼ੇਡ ਹੈਗਾ, ਕੋਟਰਾਈਜ਼ ਦੇ ਉੱਪਰ। ਸ਼ਰਟ ਦੇ ਫਰੰਟ ਤੇ ਸਾਰੇ ਤੇ ਵਰਕ ਆ ਜਾਊਗਾ, ਕੋਟਰਾਈਜ਼ ਦਾ ਸਟੱਫ ਰਹੂਗਾ। ਸ਼ਰਟ ਦੇ ਫਰੰਟ ਤੇ ਬਹੁਤ ਸੋਹਣੇ ਕਲਰ ਕੰਟਰਾਸਟ ਦੇ ਨਾਲ ਆਪਾਂ ਸੂਟ ਰੈਡੀ ਕੀਤਾ ਹੈਗਾ। ਕੋਟਰਾਈਜ਼ ਦੇ ਉੱਪਰ ਸਟੱਫ ਫਾਈਨ ਰਹੂਗਾ, ਸ਼ਰਟ ਦੇ ਫਰੰਟ ਤੇ ਸਾਰੇ ਤੇ ਵਰਕ ਆ ਜਾਊਗਾ, ਉੱਪਰ ਤੱਕ ਜਾਊਗਾ, ਸਲੀਵਸ ਦੇ ਉੱਪਰ ਆਊਗਾ ਤੇ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ। ਇੱਕ ਇਹ ਆ ਗਿਆ ਜੀ ਬੋਟਲ ਗ੍ਰੀਨ ਕਲਰ, ਕੋਟਰਾਈਜ਼ ਦੇ ਉੱਪਰ ਹੀ। ਸ਼ਰਟ ਦੇ ਫਰੰਟ ਘੇਰ ਤੇ ਵਰਕ ਹੈ ਜੀ, ਸਾਰੇ ਉੱਪਰ ਤੱਕ ਬੂਟੀ ਜਾਊਗੀ ਆਪਣੀ, ਬਰੀਕ ਬੂਟੀ ਉੱਪਰ ਤੱਕ ਜਾਊਗੀ ਸ਼ਰਟ ਦੇ। ਸਲੀਵਸ ਦੇ ਉੱਪਰ ਆ ਜਾਊਗਾ ਵਰਕ।
ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਸੋਲਾਂ ਸੌ ਪੰਜਾਹ। ਇਸ ਤੋਂ ਨੈਕਸਟ ਆਪਣੇ ਕੋਲੇ ਜੀ ਰਾਮ ਟੈਕਸ ਦਾ ਹੀ ਪਸ਼ਮੀਨਾ ਸਿਲਕ ਸਟੱਫ ਹੈ ਜੀ, ਗ੍ਰੇ ਬਲੈਕ ਸ਼ੇਡ ਦੇ ਵਿੱਚ ਹੈ। ਵਿਦਆਊਟ ਲਾਈਨਿੰਗ ਬਣੂਗਾ, ਸਟੱਫ ਬਹੁਤ ਫਾਈਨ ਹੈ। ਇਹ ਸਟੱਫ ਬਹੁਤ ਸੋਹਣਾ ਰਹਿੰਦਾ ਹੈਗਾ, ਕੋਈ ਇਹਦੀ ਕੰਪਲੇਂਟ ਨਹੀਂ ਹੈ। ਸ਼ਰਟ ਦੇ ਫਰੰਟ ਤੇ ਸਾਰੇ ਤੇ ਵਰਕ ਹੋਇਆਗਾ, ਮਿਰਰ ਵਰਕ ਹੈਗਾ, ਬਰੀਕ ਬਰੀਕ ਬੂਟੀ ਆ ਜਾਊਗੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ ਵਰਕ। ਪ੍ਰਾਈਸ ਰਹੂਗਾ ਜੀ ਸੋਲਾਂ ਸੌ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਸੂਟ ਆ ਜਾਊਗਾ। ਪਸ਼ਮੀਨੇ ਦੇ ਵਿੱਚ ਬਾਟਮ ਤੇ ਵਰਕ ਆ ਜਾਊਗਾ, ਬਾਟਮ ਦੇ ਉੱਪਰ। ਇਹ ਆ ਗਈ ਜੀ ਆਪਣੀ ਸ਼ਰਟ। ਸਟੱਫ ਫਾਈਨ ਹੈ, ਉੱਪਰ ਤੱਕ ਬੂਟੀ ਹੈ, ਘੇਰੇ ਤੇ ਵਰਕ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਹਾਂਜੀ, ਸਾਰੇ ਫਰੰਟ ਤੇ ਬੂਟੀ ਆ ਜਾਊਗੀ, ਘੇਰੇ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਸਟੱਫ ਫਾਈਨ ਰਹੂਗਾ, ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ। ਇੱਕ ਇਹ ਕਲਰ ਆ ਗਿਆ ਜੀ ਆਪਣਾ ਰੈੱਡ ਮਹਿਰੂਨ ਕਲਰ ਪਸ਼ਮੀਨੇ ਦੇ ਉੱਪਰ, ਬਹੁਤ ਸੋਹਣਾ ਕਲਰ ਹੈਗਾ, ਸਟੱਫ ਫਾਈਨ ਰਹੂਗਾ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ, ਉੱਪਰ ਤੱਕ ਬੂਟੀਆਂ ਆ ਜਾਣਗੀਆਂ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਹੈ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ। ਹਾਂਜੀ, ਇਸ ਤੋਂ ਨੈਕਸਟ ਆਪਣੇ ਕੋਲੇ ਪਸ਼ਮੀਨੇ ਦੇ ਵਿੱਚ ਇਹ ਵਾਲਾ ਸੂਟ ਆ ਜਾਊਗਾ, ਬਹੁਤ ਸੋਹਣਾ ਵਰਕ ਹੋਇਆਗਾ। ਸ਼ਰਟ ਦੇ ਫਰੰਟ ਤੇ ਫਰੰਟ ਤੇ ਆ ਜਾਊਗਾ, ਸਲੀਵਸ ਦੇ ਉੱਪਰ ਆਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਸਤਾਰਾਂ ਸੌ। ਹਾਂਜੀ, ਇੱਕ ਇਹ ਆ ਜਾਊਗਾ ਜੀ ਪਸ਼ਮੀਨਾ ਸਿਲਕ ਦੇ ਵਿੱਚ ਹੈ ਸਟੱਫ, ਬਹੁਤ ਸੋਹਣਾ ਸਟੱਫ ਰਹੂਗਾ। ਯੈਲੋ ਤੇ ਬਲੈਕ ਦਾ ਕੰਟਰਾਸਟ ਬਹੁਤ ਸੋਹਣਾ ਬਣੂਗਾ ਸੂਟ। ਸ਼ਰਟ ਦੇ ਫਰੰਟ ਤੇ ਵਰਕ ਹੈ, ਫਰੰਟ ਤੇ ਆਪਣਾ ਇਹ ਵਾਲਾ ਵਰਕ ਆ ਜਾਊਗਾ ਸ਼ਰਟ ਦੇ ਫਰੰਟ ਤੇ। ਇਹ ਵੱਡੇ ਪਣੇ ਦੇ ਵਿੱਚ ਹੈ ਸੂਟ ਆਪਣਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਅਠਾਰਾਂ ਸੌ। ਇੱਕ ਇਹ ਆ ਗਿਆ ਜੀ ਐਸਕੇ ਦਾ ਪਸ਼ਮੀਨਾ। ਇਹ ਸਟੱਫ ਬਹੁਤ ਜ਼ਿਆਦਾ ਫਾਈਨ ਹੁੰਦਾ ਰਾਮਟੈਕਸ ਪਸ਼ਮੀਨੇ ਦੀ ਤਰ੍ਹਾਂ।
ਹਾਂਜੀ, ਇਹਦਾ ਆਪਣਾ ਆ ਜਾਊਗਾ ਜੀ ਵਰਕ। ਸ਼ਰਟ ਤੇ ਦੋ ਫਲਾਰ ਆ ਜਾਣਗੇ ਘੇਰੇ ਦੇ ਉੱਪਰ, ਘੇਰੇ ਦੇ ਉੱਪਰ, ਸਲੀਵਸ ਦੇ ਉੱਪਰ ਆ ਜਾਊਗਾ ਔਰ ਬਾਟਮ ਦੇ ਉੱਪਰ ਆ ਜਾਊਗਾ, ਬਾਟਮ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ। ਇਸ ਤੋਂ ਨੈਕਸਟ ਆਪਣੇ ਕੋਲੇ ਪਸ਼ਮੀਨੇ ਦੇ ਵਿੱਚ ਇਹ ਸੂਟ ਰੈਡੀ ਹੈ ਜੀ। ਇਹਦੇ ਨਾਲ ਆਪਣਾ ਪਸ਼ਮੀਨਾ ਸਿਲਕ ਦਾ ਦੁਪੱਟਾ ਵੀ ਰੈਡੀ ਹੈ। ਹਾਂਜੀ, ਇਹ ਆ ਗਿਆ ਜੀ। ਇਹਦੇ ਉੱਪਰ ਆਪਾਂ ਸ਼ਰਟ ਦੇ ਫਰੰਟ ਤੇ ਦੋ ਬੇਲਾਂ ਆ ਜਾਣਗੀਆਂ ਜਿਹੜੀਆਂ ਇਹ ਸਿੰਗਲ ਟਾਂਕੇ ਦੇ ਵਿੱਚ ਵਰਕ ਹੋਇਆ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ, ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ, ਸਲੀਵਸ ਦੇ ਉੱਪਰ ਆਊਗਾ ਵਰਕ ਤੇ ਇਹਦੇ ਨਾਲ ਆਪਾਂ ਪਸ਼ਮੀਨਾ ਸਿਲਕ ਦਾ ਦੁਪੱਟਾ ਰੈਡੀ ਕੀਤਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ। ਪ੍ਰਾਈਸ ਰਹੂਗਾ ਜੀ ਛੱਬੀ ਸੌ ਪਚੱਤਰ। ਹਾਂਜੀ, ਇੱਕ ਇਹ ਆ ਗਿਆ ਜੀ ਆਪਣੇ ਕੋਲੇ ਵੈਲਵਟ ਦੇ ਵਿੱਚ ਸੂਟ। ਵੈਲਵਟ ਦੇ ਵਿੱਚ ਮੈਕਰੋ ਵੈਲਵਟ ਰਹੂ, ਗ੍ਰੀਨ ਸ਼ੇਡ ਹੈਗਾ। ਸ਼ਰਟ ਦੇ ਫਰੰਟ ਤੇ ਸਾਰੇ ਤੇ ਫਲਾਰ ਆ ਜਾਣਗੇ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ। ਇੱਕ ਹੀ ਹੈਗਾ ਜੀ ਪਸ਼ਮੀਨਾ ਸਿਲਕ ਦੇ ਵਿੱਚ ਹੀ ਸਟੱਫ ਹੈਗਾ, ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਵਰਕ ਹੋਇਆ ਹੈਗਾ। ਸ਼ਰਟ ਦੇ ਫਰੰਟ ਤੇ ਪੈਨਲ ਬਣੇ ਨੇ, ਸਲੀਵਸ ਦੇ ਉੱਪਰ ਆ ਜਾਊਗਾ ਵਰਕ। ਪੂਰਾ ਹੈਵੀ ਡਿਜ਼ਾਈਨ ਹੈ ਜਿਹੜਾ ਆਪਣਾ ਜੀ ਸਲੀਵਸ ਦੇ ਉੱਪਰ ਹੈਗਾ। ਪਾਕਿਸਤਾਨੀ ਬੈਲ ਟਾਈਪ ਸਲੀਵਸ ਬਣਾ ਸਕਦੇ ਹੋ ਤੁਸੀਂ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ। ਇੱਕ ਇਹ ਆ ਗਿਆ ਜੀ ਆਪਣੇ ਕੋਲੇ ਬਲੈਕ ਕਲਰ ਪਸ਼ਮੀਨੇ ਦੇ ਵਿੱਚ, ਤਿੱਲੇ ਦਾ ਵਰਕ ਹੈਗਾ ਸਾਰਾ। ਸਟੱਫ ਫਾਈਨ ਰਹੂਗਾ, ਕੋਈ ਕੰਪਲੇਂਟ ਨਹੀਂ। ਪੂਰਾ ਹੈਵੀ ਡਿਜ਼ਾਈਨ ਆ ਜਾਊਗਾ, ਸ਼ਰਟ ਦੇ ਘੇਰ ਤੇ ਆ ਜਾਊਗਾ, ਘੇਰੇ ਦੇ ਉੱਪਰ, ਸਲੀਵਸ ਦੇ ਉੱਪਰ ਆ ਜਾਊਗਾ। ਇਹ ਵਾਲਾ ਡਿਜ਼ਾਈਨ ਸਲੀਵਸ ਦੇ ਉੱਪਰ ਹੈ, ਸਾਰਾ ਤਿੱਲੇ ਦਾ ਕੰਮ ਹੈਗਾ, ਜਰੀ ਦੇ ਨਾਲ ਕੀਤਾ ਗਿਆ। ਇਹ ਆ ਜਾਊਗਾ ਪੂਰਾ ਹੈਵੀ ਕੰਮ ਬਾਟਮ ਦੇ ਉੱਪਰ। ਬਲੈਕ ਦੇ ਉੱਪਰ ਆਪਾਂ ਸਾਰਾ ਜਰੀ ਨਾਲ ਕੰਮ ਕੀਤਾ ਪਸ਼ਮੀਨੇ ਦੇ ਉੱਪਰ। ਸਟੱਫ ਫਾਈਨ ਰਹੂਗਾ, ਪ੍ਰਾਈਸ ਰਹੂਗਾ ਜੀ ਉੱਨੀ ਸੌ ਪੰਜਾਹ। ਇਸ ਤੋਂ ਨੈਕਸਟ ਇਹ ਆ ਗਿਆ ਜੀ ਆਪਣਾ ਬਚਿੱਤਰਾ ਸਿਲਕ ਦੇ ਵਿੱਚ।
ਸ਼ਰਟ ਦੇ ਘੇਰੇ ਦੇ ਉੱਪਰ ਆ ਜਾਊਗਾ ਵਰਕ, ਘੇਰੇ ਦੇ ਉੱਪਰ, ਸਲੀਵਸ ਤੇ ਬਾਟਮ ਤੇ ਆ ਜਾਊਗਾ, ਸਲੀਵਸ ਤੇ ਬਾਟਮ ਤੇ ਆ ਜਾਊਗਾ, ਬਾਟਮ ਤੇ ਆ ਜਾਊਗਾ ਵਰਕ ਤੇ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਪੰਜਾਹ। ਇੱਕ ਆ ਗਿਆ ਜੀ ਆਪਣੇ ਕੋਲ ਪਸ਼ਮੀਨੇ ਦੇ ਵਿੱਚ ਬਲੌਕ ਪ੍ਰਿੰਟ ਦੇ ਵਿੱਚ, ਰਾਮਟੈਕਸ ਦਾ ਪਸ਼ਮੀਨਾ ਸੂਟ ਆਪਣਾ ਸਾਰਾ ਬਲੌਕ ਪ੍ਰਿੰਟ ਹੋਇਆ ਵਿਦ ਦੁਪੱਟਾ। ਬਹੁਤ ਆਰਡਰ ਆ ਰਹੇ ਸੀ ਇਸ ਸੂਟ ਤੇ ਵੀ। ਇਹ ਆ ਜਾਊਗਾ ਸ਼ਰਟ ਦਾ ਫਰੰਟ, ਫਰੰਟ ਸੇਮ ਹੀ ਬੈਕ ਹੋਊਗੀ, ਸੇਮ ਹੀ ਬੈਕ ਹੋਊਗੀ, ਬਾਟਮ ਆ ਜਾਊਗੀ, ਸਲੀਵਸ ਆ ਜਾਣਗੀਆਂ, ਇੱਥੋਂ ਆਪਣੀਆਂ ਸਲੀਵਸ ਆ ਜਾਣਗੀਆਂ। ਬਾਟਮ ਸਾਰੀ ਬਲੌਕ ਪੇਂਟ ਹੈ ਜੀ ਤੇ ਬਹੁਤ ਹੀ ਸੋਹਣਾ ਟੈਬੀ ਲਾਈਨਿੰਗ ਦਾ ਦੁਪੱਟਾ ਹੈਗਾ। ਇਹ ਆ ਜਾਊਗਾ ਆਪਣਾ ਟੈਬੀ ਲਾਈਨਿੰਗ ਦਾ ਦੁਪੱਟਾ ਆ ਜਾਊਗਾ। ਸਟੱਫ ਪਸ਼ਮੀਨੇ ਦਾ ਰੂ, ਰਾਮਟੈਕਸ ਦਾ, ਕੋਈ ਬੁਰ ਵਗੈਰਾ ਨਹੀਂ ਆਊਗਾ ਜੀ। ਪ੍ਰਾਈਸ ਰਹੂਗਾ ਤੇਈ ਸੌ ਪੰਜਾਹ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਵਾਲਾ ਆ ਗਿਆ ਜੀ ਕਲਰ, ਦੋ ਕਲਰ ਦੇ ਉੱਪਰ ਹੈ। ਇਹਦੇ ਆਪਣੇ ਇਹ ਸੇਮ ਡਿਜ਼ਾਈਨ ਦੇ ਦੋ ਸੂਟ ਰੈਡੀ ਨੇ, ਉਹ ਆਪਣਾ ਸਿੰਗਲ ਸੂਟ ਹੈ ਜੀ ਗ੍ਰੀਨ ਨਾਲ। ਇਹ ਆ ਗਿਆ ਜੀ ਬਲੈਕ ਤੇ ਪਰਪਲ ਦਾ ਕੰਬੀਨੇਸ਼ਨ, ਉਹ ਗ੍ਰੀਨ ਦਾ ਤੇ ਬਲੈਕ ਦਾ ਸੀਗਾ। ਉਦਾਂ ਹੀ ਸਾਰੀ ਸ਼ਰਟ ਫਰੰਟ ਆ ਜਾਊਗਾ, ਫਰੰਟ ਸਾਰਾ ਬਲੌਕ ਪੇਂਟ ਨਾਲ ਆ ਜਾਊਗਾ, ਬੈਕ ਆ ਜੂਗੀ ਸਾਰੀ ਉਦਾਂ ਹੀ, ਇਹ ਸਾਰੀ ਬੈਕ ਆ ਜੂਗੀ। ਉਦਾਂ ਹੀ ਸਲੀਵਸ ਤੇ ਬਾਟਮ, ਇਹ ਸਾਰੀ ਬਾਟਮ ਆ ਜੂਗੀ ਬਲੌਕ ਪ੍ਰਿੰਟ ਦੇ ਨਾਲ, ਸਲੀਵਸ ਆ ਜਾਣਗੀਆਂ, ਇਹ ਸਲੀਵਸ ਆ ਜਾਣਗੀਆਂ, ਦੁਪੱਟਾ ਆ ਜਾਊਗਾ। ਪ੍ਰਾਈਸ ਸੇਮ ਰਹੂਗਾ ਜੀ। ਇਹ ਦੁਪੱਟਾ ਰਹੂਗਾ, ਢਾਈ ਮੀਟਰ ਕੱਟ ਦਾ ਦੁਪੱਟਾ ਰਹੂਗਾ। ਹਾਂਜੀ, ਇਹ ਸੀਗੇ ਪਸ਼ਮੀਨੇ ਦੇ ਵਰਕ ਵਾਲੇ ਸੂਟ। ਕਾਫੀ ਦਿਨਾਂ ਤੋਂ ਕਾਫੀ ਆਰਡਰ ਮੈਸੇਜ ਆ ਰਹੇ ਸੀਗੇ ਤੇ ਆਪਾਂ ਅੱਜ ਇਹ ਵੀਡੀਓ ਲੈ ਕੇ ਆਏ ਸੀ, ਜਿਹਦੇ ਵਿੱਚ ਆਪਾਂ ਸਾਰੇ ਜਿਹੜੇ ਸੂਟ ਹੈ ਡਿਸਕਾਊਂਟ ਦੇ ਵਿੱਚ ਰੱਖੇ ਨੇ, ਜੈਨੂਇਨ ਜਿਹੇ ਪ੍ਰਾਈਸ ਨੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ, WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।